ਚਮਕੀਲਾ ਆਪਣੀ ਗੱਡੀ 'ਚ ਜਾ ਰਿਹਾ ਸੀ ਤੇ ਮਗਰੋਂ ਆਵਾਜ਼ ਮਾਰਦਾ ਇੱਕ ਬੰਦਾ, ਕਹਿੰਦਾ, "ਬਾਈ ਜੀ ਰੁਕੋ, ਰੁਕੋ, ਤੁਹਾਡੇ ਨਾਲ ਕੰਮ ਆ।" ਚਮਕੀਲਾ ਰੁਕਦਾ ਤੇ ਕਹਿੰਦਾ, "ਦੱਸ।" ਉਹ ਨੱਠਾ ਨੱਠਾ ਕੋਲ ਆਉਂਦਾ, ਕਹਿੰਦਾ, "ਬਾਈ ਜੀ, ਮੇਰੇ ਬੱਚਾ ਹੋਇਆ ਹੈਗਾ ਆ ਤੇ ਮੈਂ ਤੁਹਾਤੋਂ ਗੁੜ੍ਹਤੀ ਦਵਾਉਣੀ ਚਾਹੁੰਦਾ ਉਹਨੂੰ।" ਤੇ ਚਮਕੀਲਾ ਖੁਸ਼ ਹੋ ਗਿਆ, ਕਹਿੰਦਾ, "ਕੋਈ ਨਹੀਂ ਬਾਈ ਜੀ, ਇਹ ਤਾਂ ਬਹੁਤ ਧੰਨ ਭਾਗ ਸਾਡੇ।" ਤੇ ਕਹਿਣ ਦੀ ਗੱਲ ਇਹ, ਕਿੱਥੇ ਇੱਕ ਪਾਸੇ ਚਮਕੀਲੇ ਖਿਲਾਫ ਅਜਿਹਾ ਮਾਹੌਲ ਸਿਰਜਿਆ ਜਾ ਰਿਹਾ ਸੀਗਾ ਵੀ ਇਹ ਤਾਂ ਬਹੁਤ ਗੰਦ ਗਾ ਰਿਹਾ, ਇਹ ਤਾਂ ਮੰਦਾ ਚੰਗਾ ਸਮਾਜ ਨੂੰ ਗੰਧਲਾ ਕਰ ਰਿਹਾ ਹੈ ਆਪਣੇ ਗੀਤਾਂ ਰਾਹੀਂ, ਤੇ ਦੂਜੇ ਪਾਸੇ ਆਪਣੇ ਬੱਚਿਆਂ ਨੂੰ ਗੁੜ੍ਹਤੀਆਂ ਵੀ ਦਵਾ ਰਹੇ ਸੀ ਲੋਕ। ਤੇ ਕੁਝ ਲੋਕਾਂ ਦੀ ਪ੍ਰੋਬਲਮ ਸੀ ਜਿਹੜੇ ਚਮਕੀਲੇ ਤੋਂ ਖਾਰ ਖਾਂਦੇ ਸੀ ਤੇ ਉਹੀ ਹੀ ਮਾੜਾ ਕਹਿ ਰਹੇ ਸੀ ਚਮਕੀਲੇ ਨੂੰ। ਜ਼ਿਆਦਾਤਰ ਪੰਜਾਬ ਦੇ ਲੋਕ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ, ਗੀਤਾਂ ਨੂੰ ਪਿਆਰ ਕਰਨ ਵਾਲੇ ਚਮਕੀਲੇ ਨੂੰ ਮਨਾਂ ਮੂੰਹੀਂ ਪਿਆਰ ਦੇ ਰਹੇ ਸੀ। ਇੱਥੋਂ ਤੱਕ ਕਿ ਅਖਾੜਿਆਂ ਦੇ ਵਿੱਚ ਇਕੱਠ ਕਰ ਰਹੇ ਸੀ ਤੇ ਆਪਣੇ ਬੱਚਿਆਂ ਦੇ ਨਾਮਕਰਨ ਚਮਕੀਲੇ ਤੋਂ, ਆਪਣੇ ਬੱਚਿਆਂ ਨੂੰ ਗੁੜ੍ਹਤੀ ਚਮਕੀਲੇ ਤੋਂ ਦਵਾ ਰਹੇ ਸੀ। ਇੱਥੋਂ ਪਤਾ ਲੱਗਦਾ ਹੈ ਕਿ ਚਮਕੀਲੇ ਦਾ ਕਰੇਜ਼ ਬਹੁਤ ਵੱਡਾ ਕਰੇਜ਼ ਸੀ, ਚਮਕੀਲੇ ਨੂੰ ਬਹੁਤ ਲੋਕ ਪਸੰਦ ਕਰਦੇ ਸੀ। ਦੋਸਤੋ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਿਓ। ਧੰਨਵਾਦ।